ਹੈਲੋ ਗਾਇਸ, ਹੋਰ ਕਿੱਦਾਂ ਸਾਰੇ? ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਦੁੱਖ ਦੀ ਗੱਲ ਸ਼ੇਅਰ ਕਰਦੀ ਹਾਂ। ਸਾਡੇ ਉਰੇ ਗੁਆਂਢ 'ਚ ਦੀਦੀ ਨੇ, ਉਹ ਮੇਰੇ ਜਠਾਣੀ ਲੱਗਦੇ ਨੇ ਅਤੇ ਉਹ ਛੇ ਭੈਣਾਂ ਨੇ। ਉਹਨਾਂ ਦਾ ਛੇ ਭੈਣਾਂ ਦਾ ਇੱਕ ਇੱਕ ਭਰਾ ਸੀ ਵਿਚਾਰੀਆਂ ਦਾ, ਅਤੇ ਉਹ ਬਿਮਾਰ ਸੀ ਕਾਫੀ ਦਿਨਾਂ ਤੋਂ ਅਤੇ ਵਿਚਾਰੇ ਦੀ ਉਹਦੀ ਕੱਲ੍ਹ ਡੈਥ ਹੋ ਗਈ। ਸੁਣ ਕੇ ਇੰਨਾ ਦੁੱਖ ਲੱਗਿਆ ਵੀ ਰੱਬਾ, ਮਸਾਂ ਤਾਂ ਪਹਿਲਾਂ ਤਾਂ ਉਹਨਾਂ ਨੂੰ ਭਰਾ ਦਿੱਤਾ ਹੈ ਨਾ, ਅਤੇ ਹੁਣ ਖੋ ਵੀ ਲਿਆ। ਹਜੇ ਉਹਦਾ ਹੁਣੇ ਮੈਰਿਜ ਕੀਤੀ ਸੀ, 6 ਕੁ ਮਹੀਨੇ ਹੋਏ ਨੇ। ਰੱਬ ਵੀ ਸੋਚਦਾ ਨਹੀਂ ਜੀ ਕੁਛ ਵੀ। ਦੇਖ ਲਓ, ਐਡਾ ਉਹਨਾਂ ਨਾਲ ਵਿਚਾਰੀਆਂ ਨਾਲ ਧੋਖਾ ਕਰਤਾ। ਮਸਾਂ ਤਾਂ ਉਹਨਾਂ ਨੂੰ ਛੇ ਭੈਣਾਂ ਨੂੰ ਇੱਕ ਭਰਾ ਮਿਲਿਆ ਤੀ, ਉਹੀ ਖੋਹ ਲਿਆ। ਉਹਨਾਂ ਦੇ ਇੱਕ ਮੰਮੀ ਨੇ ਵਿਚਾਰੇ, ਪਹਿਲਾਂ ਇੱਕ ਉਹਨਾਂ ਦੇ ਡੈਡੀ ਸੀਗੇ, ਪਿਛਲੇ ਸਾਲ ਉਹਨਾਂ ਦੀ ਡੈਥ ਹੋ ਗਈ। ਉਦੋਂ ਵਿਚਾਰੇ ਨੂੰ ਇਹ ਸੀਗਾ ਵੀ ਮੇਰੇ ਡੈਡੀ ਠੀਕ ਹੋ ਜਾਣ, ਮੈਂ ਫੇਰ ਵਿਆਹ ਕਰਾਊਂਗਾ। ਡੈਡੀ ਦੀ ਠੀਕ ਹੋਣ ਦੀ ਵੇਟ ਕਰੀ ਗਿਆ, ਪਰ ਡੈਡੀ ਠੀਕ ਨਹੀਂ ਹੋਏ, ਵਿਚਾਰੇ ਦੀ ਡੈਥ ਹੀ ਹੋ ਗਈ। ਫੇਰ ਵਿਚਾਰਿਆਂ ਨੇ ਮੈਰਿਜ ਕੀਤੀ ਅਤੇ ਹੁਣ ਦੇਖ ਲਓ 6 ਮਹੀਨਿਆਂ ਬਾਅਦ ਆਪਦੀ ਡੈਥ ਹੋ ਗਈ। ਇੰਨਾ ਸੋਹਣਾ ਮੁੰਡਾ ਸੀ, ਇੰਨਾ ਸਾਊ ਸੀ, ਇੱਥੇ ਫਤਿਹਗੜ੍ਹ ਸਾਹਿਬ ਇੰਜੀਨੀਅਰ ਕਰਦਾ ਸੀਗਾ, ਪੜ੍ਹ ਕੇ ਗਿਆ, ਸਾਡੇ ਕੋਲ ਇੱਥੇ ਦੀਦੀ ਕੋਲ ਰਹਿੰਦਾ ਹੁੰਦਾ ਸੀਗਾ। ਮੈਂ ਇੰਨਾ ਸਾਊ ਮੁੰਡਾ ਨਹੀਂ ਦੇਖਿਆ। ਗੁਰਸਿੱਖ ਸੀਗਾ, ਦਾੜ੍ਹੀ ਕੇਸ ਰੱਖੇ ਹੋਏ ਸੀ, ਪੱਗ ਬੰਨ੍ਹਦਾ ਸੀ, ਸੋਹਣਾ ਵੀ ਇੰਨਾ ਸੀ ਸਾਰਿਆਂ ਤੋਂ, ਬਹੁਤ ਜ਼ਿਆਦਾ। ਅਤੇ ਇੰਨੇ ਸਾਊ ਨੂੰ ਰੱਬ ਐਡੇ ਐਡੇ ਵੱਟੇ ਲਾ ਦਿੰਦਾ ਜੀ, ਬਹੁਤ ਔਖਾ ਹੈ। ਦੇਖ ਲਓ ਵਿਚਾਰੀ ਉਹ ਕੁੜੀ ਦਾ ਕੀ ਹਾਲ ਹੋਊਗਾ, ਇਹਨਾਂ ਭੈਣਾਂ ਦਾ। ਇੰਨਾ ਮਾੜਾ ਪਰਮਾਤਮਾ ਕਿਉਂ ਕਰਦਾ ਤੂੰ? ਕੁਛ ਤਾਂ ਸੋਚਿਆ ਕਰ ਵੀ ਉਹ ਭੈਣਾਂ ਕੀ ਸੋਚਣਗੀਆਂ, ਦਿਨ ਗਿਣਨਗੀਆਂ, ਫਿਰ ਮਹੀਨੇ ਗਿਣਨਗੀਆਂ, ਸਾਲ ਗਿਣਨਗੀਆਂ। ਉਹ ਤਾਂ ਮਰਦੇ ਦਮ ਤੱਕ ਹੈ ਨਾ ਆਪਦੇ ਭਰਾ ਨੂੰ ਯਾਦ ਕਰਨਗੀਆਂ। ਇੰਨੀ ਮਾੜੀ ਲਿਖਿਆ ਨਾ ਕਰ ਰੱਬਾ, ਬਹੁਤ ਜ਼ਿਆਦਾ ਦੁੱਖ ਲੱਗਦਾ ਇਹ ਗੱਲਾਂ ਦਾ। ਜਦੋਂ ਅਸੀਂ ਸੁਣਿਆ ਨਾ, ਸੁਣ ਕੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਹਾਏ ਵਿਚਾਰੇ ਨੂੰ ਐਡੀ ਸਜ਼ਾ ਦੇ ਤੀ ਤੈਂ ਰੱਬਾ। ਇੱਧਰ ਮੈਂ ਕਰ ਰਹੀ ਸੀ ਜੀ ਗਰਮ ਮਲਾਈ, ਕਈ ਦਿਨਾਂ ਤੋਂ ਇਕੱਠੀ ਕਰੀ ਪਈ ਸੀਗੀ, ਬਸ ਕਰਨ ਦਾ ਮਨ ਹੀ ਨਹੀਂ ਕਰ ਰਿਹਾ ਸੀ, ਮਨ ਬਹੁਤ ਉਦਾਸ ਹੋ ਰਿਹਾ ਸੀ। 1 ਅਗਸਤ ਦੀ ਗੱਲ ਹੈ ਜੀ ਇਹ, 1 ਅਗਸਤ ਨੂੰ ਡੈਥ ਹੋਈ ਸੀ ਉਹਦੀ। ਬਸ ਮਨ ਹੀ ਨਹੀਂ ਕਰ ਰਿਹਾ ਕੁਛ, ਮੇਰੀ ਵੀ ਸਿਹਤ ਖਰਾਬ ਸੀ, ਬਹੁਤ ਔਖਾ ਲੱਗਦਾ ਜੀ। ਅਤੇ ਥੋੜ੍ਹਾ ਥੋੜ੍ਹਾ ਇੱਧਰ ਬਾਹਰ ਕਣੀਆਂ ਪੈ ਰਹੀਆਂ ਸੀਗੀਆਂ। 6-7 ਦਿਨ ਹੋ ਗਏ ਮੀਂਹ ਰੋਜ਼ ਆ ਜਾਂਦਾ, ਥੋੜ੍ਹੀਆਂ ਜਿਹੀਆਂ ਕਣੀਆਂ ਪੈ ਜਾਂਦੀਆਂ ਨੇ। ਅਤੇ ਅੱਜ ਥੋੜ੍ਹਾ ਜਿਹਾ ਹੁਣ ਵੱਧ ਪਿਆ, ਛੜਾਕਾ ਜਿਹਾ ਵਧੀਆ ਪੈ ਗਿਆ, 15-20 ਮਿੰਟ ਵਧੀਆ ਮੀਂਹ ਪੈ ਗਿਆ।
ਮੇਰਾ ਗੈਸ ਹੈ ਜਿਹੜਾ ਉਹ ਥੋੜ੍ਹਾ ਜਿਹਾ ਘੱਟ ਰਿਹਾ ਹੈ, ਕਿਉਂਕਿ ਇਹਨਾਂ ਨੇ ਗੋਹਾ ਨਹੀਂ ਘੋਲਿਆ ਕਈ ਦਿਨਾਂ ਤੋਂ, ਥੋੜ੍ਹਾ ਟਾਈਮ ਵੱਧ ਹੀ ਲੱਗ ਰਿਹਾ ਗੈਸ 'ਤੇ। ਮੈਂ ਦੂਸਰੇ ਗੈਸ 'ਤੇ ਰੱਖੂੰਗੀ ਹੁਣ ਇਹਨੂੰ। ਅਤੇ ਇੱਧਰ ਆਪਾਂ ਸਬਜ਼ੀ ਰੱਖ ਦਾਂਗੇ। ਨਾਲੇ ਬੱਚੇ ਸਕੂਲ ਤੋਂ ਆ ਗਏ ਨੇ, ਇਹਨਾਂ ਨੂੰ ਥੋੜ੍ਹੀ ਜਲਦੀ ਛੁੱਟੀ ਹੋ ਜਾਂਦੀ ਹੈ, ਗਰਮੀ ਕਰਕੇ ਫਿਰ ਟਾਈਮ ਚੇਂਜ ਕਰਤਾ, ਇਹਨਾਂ ਨੂੰ 1:15 ਛੁੱਟੀ ਹੋ ਜਾਂਦੀ ਹੈ। ਇੱਧਰ ਸਾਡੇ ਬਕਸ ਨੇ ਜਿਹੜੇ ਥੋੜ੍ਹੇ ਜਿਹੇ ਖਰਾਬ ਜਿਹੇ ਹੋ ਗਏ, ਇਹਨਾਂ ਨੂੰ ਪਹਿਲਾਂ ਸਿਉਂਕ ਜਿਹੀ ਲੱਗ ਗਈ ਸੀਗੀ, ਹੁਣ ਥੋੜ੍ਹਾ ਜਿਹਾ ਇਹਨਾਂ 'ਚ ਫਰਕ ਪੈ ਗਿਆ ਲੱਗਣ 'ਚ, ਦਿੱਕਤ ਪੈਂਦੀ ਹੈ। ਪਹਿਲਾਂ ਅਸੀਂ ਐਲੂਮੀਨੀਅਮ ਦੀ ਫਰੇਮ ਵੀ ਲਵਾਈ ਸੀਗੀ, ਸਾਰੀ ਲੱਕੜ ਨੂੰ ਸਿਉਂਕ ਲੱਗ ਗਈ ਸੀਗੀ। ਨਹੀਂ ਤਾਂ 15-20 ਮਿੰਟ ਦੇ ਵਿੱਚ ਮਲਾਈ ਗਰਮ ਹੋ ਜਾਂਦੀ ਹੈ। ਥੋੜ੍ਹਾ ਜਿਹਾ ਗੈਸ ਦੀ ਪ੍ਰੋਬਲਮ ਹੈ, ਗੈਸ ਘੱਟ ਰਿਹਾ, ਗੋਹਾ ਨਹੀਂ ਘੋਲਿਆ 2 ਦਿਨਾਂ ਤੋਂ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਹੀ ਲੱਗ ਜਾਂਦਾ। ਕੁਛ ਜਿਹੜਾ ਗੈਸ ਦਾ ਸੇਕ ਹੁੰਦਾ ਉਹ ਤੇਜ਼ ਹੁੰਦਾ, ਜਿਹੜਾ ਗੋਬਰ ਗੈਸ ਦਾ ਹੁੰਦਾ ਇਹਦਾ ਥੋੜ੍ਹਾ ਸੇਕ ਘੱਟ ਹੁੰਦਾ ਜੀ। ਇੱਧਰ ਮੈਂ ਕੱਟੇ ਸੀਗੇ ਬੜ ਕਰੇਲੇ, ਆਪਾਂ ਉਹਨਾਂ ਦੀ ਸਬਜ਼ੀ ਬਣਾਵਾਂਗੇ ਜੀ। ਨਾ ਕੁਛ ਖਾਧੇ ਬਿਨਾਂ ਸਰਦਾ, ਨਾ ਪੀਤੇ ਬਿਨਾਂ, ਹੈ ਨਾ, ਕਰਨਾ ਸਭ ਕੁਛ ਹੀ ਪੈਂਦਾ। ਮੈਂ ਇਹਨਾਂ ਨੂੰ ਸਬਜ਼ੀ ਬਣਾਵਾਂਗੀ ਕਰੇਲਿਆਂ ਦੀ। ਇਹ ਮੈਂ ਪਰਸੋਂ ਕੱਟ ਲਏ ਸੀਗੇ, ਸਾਰਾ ਦਿਨ ਇਹਨਾਂ ਨੂੰ ਧੁੱਪ ਲਵਾਈ, ਵਧੀਆ ਸੁੱਕੀ ਜਿਹੀ ਸਬਜ਼ੀ ਬਣ ਜਾਂਦੀ ਹੈ ਜੀ, ਨਹੀਂ ਫਿਰ ਥੋੜ੍ਹੀ ਜਿਹੀ ਗਿੱਲੀ ਜਿਹੀ ਬਣ ਜਾਂਦੀ ਹੈ। ਇਹਦੇ ਨਾਲ ਸੁੱਕੇ ਸੁੱਕੇ ਜਿਹੇ ਕਰੇਲੇ ਅਲੱਗ ਹੀ ਰਹਿੰਦੇ ਨੇ। ਅਤੇ ਹੁਣ ਆਪਾਂ ਇਹਨੂੰ ਉੱਧਰ ਗੈਸ ਬਦਲਤਾ ਦਿੰਦੇ ਹਾਂ ਅਤੇ ਉੱਧਰ ਦੂਜੇ ਗੈਸ 'ਤੇ ਰੱਖਦੇ, ਮੈਂ ਇੱਥੇ ਸਬਜ਼ੀ ਰੱਖ ਦੂੰਗੀ। ਇੱਧਰ ਮੈਂ ਪਰਾਤ ਜੀ ਸੀ, ਇਹਨੂੰ ਧੋ ਕੇ ਰੱਖਦਾ, ਫਿਰ ਬੱਚਿਆਂ ਨੂੰ ਵੀ ਮੈਂ ਸਕੂਲ ਦਾ ਕੰਮ ਕਰਵਾਉਣਾ।
ਮੰਮਾ ਜੀ, ਸਾਨੂੰ ਨਾ ਚੈਸ ਦੇ ਕੰਪੀਟੀਸ਼ਨ ਲਈ ਡਿਸਟ੍ਰਿਕਟ ਲੈਵਲ ਤੇ ਅਗਲੇ ਮਹੀਨੇ ਤੱਕ ਲੈ ਕੇ ਜਾਣਗੇ।
ਉਹ ਠੀਕ ਹੈ ਬੇਟਾ। ਐਸ਼ਵੀਰ ਸਕੂਲ ਦਾ ਕੰਮ ਕਰ ਲੈ ਪੁੱਤਰ, ਖੇਡਦਾ ਫਿਰੀ ਜਾਂਦਾ, ਮੀਂਹ 'ਚ ਭਿੱਜੀ ਜਾਣਾ, ਸਿਰ ਸਾਰਾ ਗਿੱਲਾ ਹੋ ਜਾਣਾ। ਕੱਲ੍ਹ ਨੂੰ ਸਕੂਲ ਜਾਣਾ, ਹਜੇ ਸੰਡੇ ਨੂੰ ਸਿਰ ਨਹਾਵੇਂਗਾ ਨਾ, ਪਹਿਲਾਂ ਹੀ ਗਿੱਲਾ ਕਰ ਲੈਣਾ ਤੂੰ, ਖਰਾਬ ਹੋ ਜਾਣਗੇ ਵਾਲ। ਚਲੋ ਜੀ, ਮੈਂ ਪਿਆਜ਼ ਕੱਟ ਲਾਂ 5-7 ਕੁ ਉਹਦੇ ਵਿੱਚ ਪਾਉਣ ਲਈ ਕਰੇਲਿਆਂ ਦੇ ਵਿੱਚ। ਅੰਦਰ ਕੱਟਦੇ ਹਾਂ, ਬੱਚੇ ਕਹਿੰਦੇ ਨੇ ਕੜੱਤਣ ਪੈ ਗਈ ਅੱਖਾਂ 'ਚ, ਬਾਹਰ ਕਣੀਆਂ ਪੈ ਰਹੀਆਂ ਨੇ। ਤੂੰ ਇੱਧਰ ਰਸੋਈ 'ਚ ਪੱਖੀ ਲਾਈ ਸੀ, ਇਹ ਪੱਖੀ ਜਿਹੜੀ ਖਰਾਬ ਜਿਹੀ ਹੋ ਗਈ ਸਾਡੀ ਜੀ, ਇਹਦਾ ਨਟ ਜਿਹਾ ਕੋਈ ਖੁੱਲ੍ਹ ਗਿਆ ਅਤੇ ਹੁਣ ਇਹ ਕੰਧ 'ਤੇ ਰਹਿ ਨਹੀਂ ਰਹੀ, ਮੈਂ ਨੀਚੇ ਰੱਖੀ ਹੋਈ ਹੈ ਢੋਲ 'ਤੇ। ਚੱਲ ਦੇਖਦੇ ਜੇ ਚੱਲੂਗੀ ਐਂ ਚਲਾ ਕੇ ਨਾ। ਜੇ ਪੱਖੀ ਲਾਉਂਦੇ ਤਾਂ ਆਵਾਜ਼ ਵੱਧ ਹੋ ਜਾਂਦਾ, ਖੜਕਾ ਹੋ ਜਾਂਦਾ। ਬੰਦ ਕਰਕੇ ਆਪਾਂ ਉਹ ਕਰਦੇ ਹਾਂ, ਕੰਮ ਸਾਰਦੇ ਹਾਂ। ਗਰਮੀ ਤਾਂ ਹੁਣ ਲੱਗੂਗੀ, ਕੰਮ ਕਰੇ ਬਿਨਾਂ ਤਾਂ ਸਰਦਾ ਨਹੀਂ। ਨਾਲੇ ਪੱਖੀ ਨਾਲ ਕੜੱਤਣ ਜਿਹੀ ਪਿਆਜ਼ਾਂ ਦੀ ਜ਼ਿਆਦਾ ਫੈਲ ਜਾਂਦੀ ਹੈ। ਤੇ ਮੈਂ ਇੱਧਰ ਪਿਆਜ਼ ਕੱਟ ਲਾਂ। ਹੁਣ ਪੱਖੀ ਨੂੰ ਨੀਚੇ ਢੋਲ 'ਤੇ ਹੀ ਰੱਖਣਾ ਪੈ ਗਿਆ। ਚਲੋ ਐਂ ਵੀ ਥੋੜ੍ਹੀ ਜਿਹੀ ਇਹਦੇ ਨਾਲ ਗਰਮੈਸ਼ ਜਿਹੀ ਬਾਹਰ ਨਿਕਲ ਜਾਂਦੀ ਹੈ, ਰਸੋਈ 'ਚ ਇੰਨੀ ਗਰਮੀ ਜਿਹੀ ਨਹੀਂ ਫੀਲ ਹੁੰਦੀ, ਨਹੀਂ ਤਾਂ ਜ਼ਿਆਦਾ ਹੀ ਗਰਮੀ ਲੱਗਦੀ ਹੈ। ਪੱਖਾ ਥੋੜ੍ਹਾ ਜਿਹਾ ਬਾਹਰ ਨੂੰ ਕੱਢ ਦਿੰਦਾ ਗਰਮੈਸ਼ ਦੀ। ਜਿਹੜੀ ਚਿਮਨੀ 'ਚ ਪੱਖੀ ਲੱਗੀ ਹੋਈ ਹੈ ਉਹ ਵੀ ਖਰਾਬ ਹੋਈ ਪਈ ਹੈ ਜੀ, ਉਹਦੇ ਕਰਕੇ ਨਾ ਸੇਕ ਜਿਹਾ ਸਾਰਾ ਅੰਦਰ ਇਕੱਠਾ ਹੋ ਜਾਂਦਾ।
ਪਿਆਜ਼ਾਂ ਦੀ ਕੜੱਤਣ ਪੈ ਗਈ ਅੱਖਾਂ 'ਚ, ਪੱਖਾ ਚੱਲਣ ਕਰਕੇ ਨਾ ਹਵਾ ਅੱਖਾਂ 'ਚ ਪਾਣੀ ਆ ਗਿਆ। ਸਵਰੀਤ ਵੀ ਪਿੱਛੇ ਹੋ ਗਈ, ਕਹਿੰਦੀ ਮੰਮਾ ਅੱਖਾਂ 'ਚ ਪਾਣੀ ਨਿਕਲਣ ਲੱਗ ਗਿਆ, ਪਿਆਜ਼ਾਂ ਦੀ ਕੜੱਤਣ ਚੜ੍ਹ ਗਈ ਮੈਨੂੰ। ਉਹ ਪੱਖੇ ਨੇ ਜ਼ਿਆਦਾ ਚਾੜਤੀ ਜੀ।
ਮੰਮਾ, ਅੱਖਾਂ 'ਚ ਜਲਨ ਹੋਣੀ ਸ਼ੁਰੂ ਹੋ ਗਈ।
ਇਹ ਪੱਖੀ ਕਰਕੇ ਹੋਇਆ ਪੁੱਤ, ਉਹ ਹਵਾ ਨੇ ਖਿੱਚ ਲਿਆ ਨਾ ਕੜੱਤਣ। ਮੈਂ ਸੋਚ ਰਹੀ ਸੀ ਚੱਲ ਘਿਓ ਇਸੇ ਗੈਸ 'ਤੇ ਬਣ ਜਾਂਦਾ, ਪਰ ਨਹੀਂ ਬਣਦਾ ਲੱਗ ਰਿਹਾ, ਬਦਲਣਾ ਹੀ ਪੈਣਾ। ਮੇਰੇ ਇੱਧਰ ਦੋ ਕੁ ਪਿਆਜ਼ ਰਹਿੰਦੇ ਸੀ, ਉਹ ਮੈਂ ਕੱਟ ਦਿੱਤੇ। ਹੁਣ ਪੱਖੀ ਕਰੀ ਹੈ ਬੰਦ ਅਤੇ ਆਪਾਂ ਹੁਣ ਗੈਸ 'ਤੇ ਬਦਲ ਹੀ ਦਿੱਤਾ, ਦੂਜੇ ਗੈਸ 'ਤੇ ਰੱਖ ਦਿੰਦੇ ਇਹਨੂੰ, ਛੇਤੀ ਬਣ ਜੂ। ਇੱਧਰ ਆਪਾਂ ਸਰ੍ਹੋਂ ਦਾ ਤੇਲ ਪਾਉਂਦੇ ਹਾਂ ਲੋਂਡੇ ਦੇ ਵਿੱਚ, ਕੜਾਹੀ ਦੇ ਵਿੱਚ ਥੋੜ੍ਹਾ ਜਿਹਾ 2 ਚਮਚੇ ਤੇਲ ਦੇ ਪਾਵਾਂਗੇ। 2 ਚਮਚੇ ਆਪਾਂ ਤੇਲ ਦੇ ਪਾ ਲਏ ਨੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼ ਧੋ ਕੇ ਰੱਖੇ ਹੋਏ ਸੀਗੇ। ਲਓ ਜੀ, ਆਪਾਂ ਇਹਦੇ ਵਿੱਚ ਪਿਆਜ਼ ਪਾਤੇ। ਚਲੋ ਜੀ, ਇੱਧਰ ਆਪਾਂ ਸਬਜ਼ੀ ਵਿੱਚ ਕਰੇਲੇ ਪਾ ਦਈਏ। ਪਿਆਜ਼ ਪਾ ਲਏ ਸੀਗੇ, ਹੁਣ ਆਪਾਂ ਇਹਦੇ ਵਿੱਚ ਬਾੜ ਕਰੇਲੇ ਪਾ ਦਈਏ। ਬੱਚੇ ਤਾਂ ਇਹਨਾਂ ਦੀ ਸਬਜ਼ੀ ਨਹੀਂ ਖਾਂਦੇ ਹੈਗੇ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ। ਚਲੋ ਆਪਣਾ ਡੰਗ ਮਰ ਜਾਂਦਾ ਵਧੀਆ, ਸਾਰੇ ਬਾਕੀ ਖਾ ਲੈਂਦੇ ਨੇ, ਬੱਚੇ ਬੱਚੇ ਨਹੀਂ ਖਾਂਦੇ। ਇਹਨਾਂ ਨੂੰ ਆਪਾਂ ਕੜ੍ਹੀ ਪਈ ਹੈ, ਥੋੜ੍ਹੇ ਚੌਲ ਬਣਾ ਦਾਂਗੇ। ਮੈਂ ਸਵੇਰੇ ਕੜ੍ਹੀ ਬਣਾਈ ਸੀ, ਉਹ ਪਈ ਹੈ, ਇਹਨਾਂ ਨੂੰ ਥੋੜ੍ਹੇ ਚੌਲ ਬਣਾ ਦਾਂਗੇ। ਅੱਜ ਇਹ ਕਹਿੰਦੇ ਸਕੂਲ 'ਚ ਵੀ ਸਾਨੂੰ ਚੌਲ ਹੀ ਮਿਲੇ ਸੀ, ਹੈ ਨਾ?
ਹਾਂਜੀ।
ਚਲੋ ਕੋਈ ਗੱਲ ਨਹੀਂ, ਨਮਕੀਨ ਚੌਲ ਤਾਂ ਬੱਚੇ ਖਾ ਹੀ ਲੈਂਦੇ ਨੇ। ਗਰਮੀ ਬਹੁਤ ਜ਼ਿਆਦਾ ਹੈਗੀ, ਬਹੁਤ ਬੁਰਾ ਹਾਲ ਹੈ ਗਰਮੀ ਨਾਲ। ਮੀਂਹ ਪੈ ਕੇ ਕਿਹੜਾ ਠੰਡ ਹੁੰਦੀ ਹੈ, ਗਰਮੈਸ਼ ਜ਼ਿਆਦਾ ਹੋ ਜਾਂਦੀ ਹੈ। ਇੱਧਰ ਆਪਣੇ ਵਿਚਾਰੇ ਇੱਥੇ ਲਵੇ ਜੀਰੀ 'ਚੋਂ ਕੱਖ ਕੱਢਦੀਆਂ ਨੇ, ਵਾਰ ਵਾਰ ਵਿਚਾਰੇ ਪਾਣੀ ਮੰਗਦੇ ਨੇ, ਇੰਨੀ ਗਰਮੀ ਹੈ, ਬਸ ਕਹਿੰਦੀ ਬਹੁਤ ਔਖਾ ਹੈ, ਇੱਕ ਸਰਦਾ ਨਹੀਂ, ਹਰ ਇੱਕ ਬੰਦੇ ਨੂੰ ਆਪਣਾ ਢਿੱਡ ਭਰਨ ਲਈ ਕੰਮ ਕਰਨਾ ਪੈਂਦਾ। ਦੇਖ ਲਓ ਆਪਾਂ ਅੰਦਰ ਬੈਠੇ ਵੀ ਗਰਮੀ ਗਰਮੀ ਕਰੀ ਜਾਂਦੇ, ਵਿਚਾਰੇ ਇਹਨਾਂ ਦਾ ਕੀ ਹਾਲ ਹੈ ਜਿਹੜੇ ਮਜ਼ਦੂਰੀ ਕਰਦੇ ਨੇ ਖੇਤਾਂ ਦੇ ਵਿੱਚ। ਇੱਧਰ ਮੇਰਾ ਘਿਓ ਹੈ ਜਿਹੜਾ ਨਾ ਬਿਲਕੁਲ ਬਣਨ ਵਾਲਾ ਹੋ ਗਿਆ ਹੁਣ। ਘਿਓ ਉੱਪਰ ਅਲੱਗ ਹੋ ਗਿਆ ਅਤੇ ਹੇਠਾਂ ਜਿਹੜਾ ਖੋਆ ਪਨੀਰ ਜਿਹਾ ਉਹ ਨੀਚੇ ਬੈਠ ਗਿਆ। ਸਰਦੀ ਦੇ ਵਿੱਚ ਤਾਂ ਚਲੋ ਇਹਦੇ ਵਿੱਚ ਚੀਨੀ ਪਾ ਕੇ ਬੱਚਿਆਂ ਨੂੰ ਖੋਆ ਬਣਾ ਕੇ ਦਿੱਤਾ ਜਾਂਦਾ। ਘਿਓ ਮੈਂ ਬਿਲਕੁਲ ਸਾਰਾ ਨਿਚੋੜ ਲੈਂਦੀ ਹਾਂ, ਬੱਚਿਆਂ ਨੂੰ ਖਾਣ ਨੂੰ ਦੇ, ਪਰ ਮੈਂ ਗਰਮੀ ਦੇ ਵਿੱਚ ਨਹੀਂ ਦਿੰਦੀ ਕਿਉਂਕਿ ਵਿੱਚ ਘਿਓ ਫਿਰ ਵੀ ਹੁੰਦਾ, ਠੰਡਾ ਹੁੰਦਾ, ਨਹੀਂ ਹਾਜ਼ਮ ਆਉਂਦਾ ਬੱਚਿਆਂ ਦੇ।
ਆਪਾਂ ਗੈਸ ਕਰਤਾ ਬੰਦ। ਹੁਣ ਇਹਨੂੰ 10-15 ਮਿੰਟ ਲਈ ਮੈਂ ਠੰਡਾ ਹੋਣ ਲਈ ਰੱਖ ਦਾਂਗੇ, ਕਿਉਂਕਿ ਨਹੀਂ ਫਿਰ ਡੱਬਾ ਪਲਾਸਟਿਕ ਦਾ ਹੁੰਦਾ, ਉਹਦੇ ਵਿੱਚ ਡੱਬਾ ਨੇ ਪਿਘਲ ਜਾਣਾ ਜੇ ਗਰਮ ਪਾਤਾ ਆਪਾਂ ਨੇ। ਹਜੇ 15 ਕੁ ਮਿੰਟ ਆਪਾਂ ਰੱਖ ਦਿੰਦੇ ਹਾਂ। ਇੱਧਰ ਆਪਾਂ ਸਬਜ਼ੀ ਨੂੰ ਲਈਏ ਹਿਲਾ, ਇੰਨੇ ਸਬਜ਼ੀ ਬਣੂਗੀ, ਆਪਾਂ ਹੋਰ ਥੋੜ੍ਹਾ ਜਿਹਾ ਕੰਮ ਧੰਦੇ ਕਰ ਲੈਣੇ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰੇ ਨੂੰ ਪਾਇਆ ਹੱਥਾਂ ਨਾਲ ਮਸਲ ਕੇ ਜੀ। ਚਲੋ ਜੀ, ਇੰਨੇ ਆਪਾਂ ਹੋਰ ਕੁਛ ਕਰਦੇ ਹਾਂ। ਬਹੁਤ ਜ਼ਿਆਦਾ ਗਰਮੀ ਅੰਦਰ ਤਾਂ, ਇੱਧਰ ਬਾਹਰ ਦੇਖੋ ਕਣੀਆਂ ਪੈ ਰਹੀਆਂ ਨੇ।
ਹਲੇ ਤਾਂ ਥੋੜ੍ਹੀਆਂ ਥੋੜ੍ਹੀਆਂ ਹੀ ਪੈ ਰਹੀਆਂ ਨੇ ਨਾ ਮੰਮਾ?
ਹਾਂ, ਨਾ ਪਹਿਲਾਂ ਵਧੀਆ ਤੇਜ਼ ਜਿਹਾ ਹੋ ਗਿਆ ਸੀ, ਫਿਰ ਘੱਟ ਗਿਆ, ਹੁਣ ਫਿਰ ਤੇਜ਼ ਹੋ ਜਾਣਾ। ਬੱਚੇ ਇੱਧਰ ਬਾਹਰ ਐਸ਼ਵੀਰ ਮੀਂਹ 'ਚ ਭੱਜਿਆ ਫਿਰਦਾ ਸੀਗਾ। ਅਤੇ ਇੱਧਰ ਆਪਾਂ ਸਬਜ਼ੀ ਦੇ ਵਿੱਚ ਪਾ ਦਈਏ ਥੋੜ੍ਹਾ ਜਿਹਾ ਲੂਣ ਮਿਰਚ। ਲੂਣ ਅਤੇ ਹਲਦੀ ਪਾਈ ਹੈ, ਜੀਰਾ ਮੈਂ ਪਹਿਲਾਂ ਪਾਤਾ ਸੀ। ਮਿਰਚ ਥੋੜ੍ਹਾ ਠਹਿਰ ਕੇ ਪਾਵਾਂਗੇ, ਨਹੀਂ ਫਿਰ ਨਾ ਇੱਥੇ ਰਸੋਈ 'ਚ ਕੜੱਤਣ ਜਿਹੀ ਚੜ੍ਹਨੀ ਸ਼ੁਰੂ ਹੋ ਜਾਂਦੀ ਤਾਂ ਜੀ, ਫਿਰ ਅੱਖਾਂ 'ਚੋਂ ਪਾਣੀ ਨਿਕਲ ਆਉਂਦਾ, ਖਾਰਸ਼, ਅੱਖਾਂ ਨੂੰ ਮਿਰਚਾਂ ਜਿਹੀਆਂ ਚੜ੍ਹ ਜਾਂਦੀਆਂ ਨੇ ਗਲ ਜਿਹੇ ਨੂੰ। ਬੱਦਲ ਇੰਨਾ ਜ਼ਿਆਦਾ ਹੋ ਗਿਆ ਕਿ ਅੰਦਰ ਹਨੇਰਾ ਹੋ ਗਿਆ ਰਸੋਈ 'ਚ, ਐਂ ਲੱਗਦਾ ਜਿਵੇਂ ਲਾਈਟ ਨਹੀਂ ਹੁੰਦੀ। ਲਾਈਟ ਵੀ ਲਾਈ ਹੋਈ ਹੈ ਪਰ ਫਿਰ ਵੀ ਹਨੇਰਾ ਸ਼ੋਅ ਹੋ ਰਿਹਾ ਹੈ ਵੀਡੀਓ ਦੇ ਵਿੱਚ। ਬੱਦਲ ਕਾਫੀ ਜ਼ਿਆਦਾ ਹੋ ਚੁੱਕਿਆ ਹੈ। ਕੇਰਾਂ ਤਾਂ ਰੱਬ ਜਮੀ ਬਿਲਕੁਲ ਰਾਤ ਜੀ ਪਾ ਦਿੰਦਾ ਜੀ, ਵੀ ਹੁਣ ਇੰਨਾ ਮੀਂਹ ਪਊਗਾ, ਐਂ ਲੱਗਦਾ ਹੁੰਦਾ ਜੀ ਅੱਜ ਤਾਂ ਬਹੁਤ ਜ਼ਿਆਦਾ ਮੀਂਹ ਪੈਣਾ, ਪਰ ਨਹੀਂ, ਮੀਂਹ ਤਾਂ ਬਸ ਉਹੀ ਥੋੜ੍ਹਾ ਪੈ ਰਿਹਾ। ਚਲੋ ਇਹ ਤੁਹਾਨੂੰ ਦਿਖਾ ਰਹੀ ਹੈ ਸਬਰੀਤ ਮੀਂਹ ਇੱਧਰ। ਇੱਧਰ ਐਸ਼ਵੀਰ ਮੀਂਹ ਦੇ ਵਿੱਚ ਭਾਈ ਭਿੱਜਦਾ ਫਿਰ ਰਿਹਾ।
ਗਾਇਸ,
ਬੇਟਾ ਸਿਰ ਗਿੱਲਾ ਹੋ ਜਾਊਗਾ। ਉੱਧਰ ਸਾਡੀ ਟੋਮੀ ਵੀ ਮੀਂਹ ਦੇ ਵਿੱਚ ਚੀਕਾਂ ਮਾਰ ਰਹੀ ਹੈ।
ਬਸ ਹੁਣ ਦੇਖ ਰਹੇ ਹਾਂ।
ਲਓ ਜੀ, ਇੱਧਰ ਆਪਣੀ ਸਬਜ਼ੀ ਜਿਹੜੀ ਬਣਨ ਵਾਲੀ ਹੈ, ਇਹਦੇ ਵਿੱਚ ਆਪਾਂ ਕੜਛੀ ਮਾਰ ਦਈਏ, ਲੂਣ ਮਿਰਚ ਪਾ ਲਿਆ ਸੀਗਾ। ਮੈਨੂੰ ਇੱਥੇ ਆਵਾਜ਼ ਬੰਦ ਕਰਨੀ ਪੈ ਗਈ ਸੀ ਜੀ। ਇੱਧਰ ਜਿਹੜੇ ਉਹ ਆਪਣੇ ਕੱਖ ਕੱਢਦੇ ਸੀ, ਉਹ ਆ ਕੇ ਬੈਠ ਗਏ, ਉਹਨਾਂ ਦਾ ਬਹੁਤ ਜ਼ਿਆਦਾ ਆਵਾਜ਼ਾਂ ਜੀ ਆ ਰਹੀਆਂ ਸੀਗੀਆਂ, ਇਸ ਕਰਕੇ ਫਿਰ ਮੈਂ ਵੀਡੀਓ ਆਵਾਜ਼ ਬੰਦ ਕਰਕੇ ਨਾ ਬਾਅਦ 'ਚ ਰਿਕਾਰਡ ਕੀਤਾ। ਤੇ ਇੱਧਰ ਮੀਂਹ ਹਜੇ ਪੈ ਰਿਹਾ ਆਪਣੇ ਲਗਾਤਾਰ। ਬਹੁਤ ਸੋਹਣਾ ਮੌਸਮ ਸੀ, ਠੰਡੀ ਠੰਡੀ ਹਵਾ ਚੱਲ ਰਹੀ ਸੀ। ਬੱਚੇ ਮੀਂਹ 'ਚ ਇੰਜੋਏ ਕਰ ਰਹੇ ਨੇ। ਐਸ਼ਵੀਰ ਨੇ ਆਪਣਾ ਸਾਰਾ ਸਿਰ ਗਿੱਲਾ ਕਰ ਲਿਆ। ਛਤਰੀ ਦੇ ਨੀਚੇ ਬੈਠ ਜਾਂਦਾ ਸੀਗਾ, ਕਦੇ ਸਿਰ ਬਾਹਰ ਕੱਢ ਲੈਂਦਾ ਸੀ, ਕਦੇ ਪਾਣੀ ਪਾ ਲੈਂਦਾ ਸਿਰ ਦੇ ਵਿੱਚ, ਸਾਰਾ ਗਿੱਲਾ ਕਰ ਲਿਆ। ਚਲੋ ਪਰਸੋਂ ਨੂੰ ਸੰਡੇ ਹੀ ਹੈ, ਨਵ੍ਹਾ ਦਾਂਗੇ ਸਿਰ। ਐਂ ਹੁੰਦਾ ਜੀ ਗਰਮੀ ਕਰਕੇ ਨਾ ਸਿਰ ਗਿੱਲਾ ਕਰ ਲਏ ਬੱਚਾ, ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ, ਹੋਰ ਤਾਂ ਕੁਛ ਨਹੀਂ। ਬਹੁਤ ਵਧੀਆ ਲੱਗ ਰਿਹਾ ਮੌਸਮ।
ਲਓ ਜੀ, ਆਪਾਂ ਸਬਜ਼ੀ ਨੂੰ ਇੱਕ ਵਾਰ ਹੋਰ ਹਿਲਾ ਦਈਏ, ਕੜਛੀ ਜਿਹੀ ਮਾਰ ਦਈਏ ਨਾ, ਸਬਜ਼ੀ ਆਪਣੀ ਬਣ ਗਈ। ਓਕੇ ਬਾਏ, ਫੇਰ ਮਿਲਾਂਗੇ ਆਪਣੇ ਕਿਸੇ ਨਿਊ ਵਲੌਗ ਦੇ ਨਾਲ। ਪਤਾ ਲੱਗ ਓਕੇ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਮੀਂਹ ਦੇ ਮੌਸਮ ਨਾਲ ਵਧੀਆ ਠੰਡ ਹੋ ਗਈ। ਅਤੇ ਇੱਧਰ ਮੈਂ ਘਿਓ ਪੁਣਨ ਲੱਗ ਗਈ ਸੀਗੀ, ਘਿਓ ਠੰਡਾ ਹੋ ਗਿਆ ਸੀਗਾ ਨਾ, ਉਹ ਮੈਂ ਕਿਹਾ ਚਲੋ ਮੈਂ ਡੱਬੇ ਦੇ ਵਿੱਚ ਪਾਈ ਦੇਵਾਂ ਪੁਣ ਕੇ।
ਉਹਨੂੰ ਕਹੀ ਜਾਂਦਾ ਦੇਖ ਠੰਡਾ ਛੰਨ ਕੇ ਆਏ ਹੋ ਕੇ ਗੱਦੀ ਗੱਦੀ ਨੂੰ ਆਏ ਲਿਆਏ ਆ।
ਅਤੇ ਆਪਾਂ ਸਾਰਾ ਪੁਣ ਕੇ ਇੱਕ ਡੋਂਗੇ ਦੇ ਵਿੱਚ ਪਾ ਲਾਂਗੇ, ਫਿਰ ਆਪਾਂ ਡੱਬੇ ਦੇ ਵਿੱਚ ਪਾ ਦੇਵਾਂਗੇ। ਜਿਹੜਾ ਉਹਦੇ ਵਿੱਚ ਬਚੂ ਅਤੇ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨਾਂ ਨੂੰ ਪੁਣ ਕੇ ਫਰਿੱਜ ਦੇ ਵਿੱਚ ਰੱਖ ਦੇਣਾ, ਫਿਰ ਉਹਦੇ 'ਤੇ ਸਾਰਾ ਘਿਓ ਜਿਹੜਾ ਜੰਮ ਜੂ, ਨੀਚੇ ਲੱਸੀ ਜਿਹੀ ਇਕੱਠੀ ਹੋ ਜਾਣੀ ਹੈ। ਪੁਣ ਕੇ ਰੱਖਾਂਗੇ, ਨਹੀਂ ਤਾਂ ਜੀ ਫਿਰ ਇਹਦੇ ਵਿੱਚ ਛਿੱਦੀਆਂ ਜਿਹੀਆਂ ਰਹਿ ਜਾਣਗੀਆਂ। ਪੁਣ ਕੇ ਸਾਰਾ ਰੱਖ ਦਾਂਗੇ ਫਰਿੱਜ ਦੇ ਵਿੱਚ। ਪਾਣੀ ਪਾ ਲੈਣਾ ਇੱਕ ਗਲਾਸ ਆਪਾਂ ਨੇ ਵਿੱਚ, ਬਾਅਦ ਵਿੱਚ ਸਾਰਾ ਘਿਓ ਪਹਿਲਾਂ ਪੁਣ ਲਿਆ।
ਉਹ ਸਾਈਡ ਤੇ ਹੋ ਗਿਆ, ਉਹ ਵੀ ਗਿਰ ਗਿਆ।
ਸਰਦੀਆਂ ਦੇ ਵਿੱਚ ਤਾਂ ਚਲੋ ਬੱਚਿਆਂ ਨੂੰ ਚੀਨੀ ਪਾ ਕੇ ਦੇ ਦਿੰਦੇ ਨਾ, ਖੋਆ ਜਿਹਾ ਬਣ ਜਾਂਦਾ। ਮੈਂ ਗਰਮੀਆਂ ਦੇ ਵਿੱਚ ਨਹੀਂ ਦਿੰਦੀ ਕਿਉਂਕਿ ਗਰਮੀ ਜ਼ਿਆਦਾ ਹੁੰਦੀ ਹੈ, ਵੀ ਬੱਚਿਆਂ ਨੂੰ ਇੰਨਾ ਠੰਡਾ ਕਾਹਨੂੰ ਦੇਣਾ। ਸਰਦੀਆਂ ਵਿੱਚ ਤਾਂ ਇਹ ਚੀਨੀ ਪਾ ਕੇ ਨਾ ਇਹਨਾਂ ਨੂੰ ਖੋਆ ਜਿਹਾ ਬਣਾ ਕੇ ਦੇ ਦਿੰਦੇ ਹਾਂ। ਪਹਿਲਾਂ ਘਿਓ ਸਾਰਾ ਨਿਚੋੜ ਲੈਂਦੇ ਦੱਬ ਅਤੇ ਫਿਰ ਚੀਨੀ ਪਾ ਕੇ ਇਹਨਾਂ ਨੂੰ ਦੇ ਦਿੰਦੇ ਹਾਂ, ਖਾ ਲੈਂਦੇ ਨੇ। ਪਰ ਹੁਣ ਗਰਮੀਆਂ ਦੇ ਵਿੱਚ ਨਹੀਂ ਦਿੰਦੇ ਕਿਉਂਕਿ ਗਰਮੀ ਜ਼ਿਆਦਾ ਜੀ, ਇੰਨਾ ਠੰਡਾ ਵੀ ਮਾੜਾ ਬੱਚਿਆਂ ਲਈ। ਮੀਂਹ ਪੈਣ ਤੋਂ ਬਾਅਦ ਗਰਮੈਸ਼ ਬਹੁਤ ਜ਼ਿਆਦਾ ਹੋ ਜਾਂਦੀ ਹੈ, ਅੰਦਰ ਵੀ ਸੇਕ ਮਾਰਨ ਲੱਗ ਜਾਂਦਾ ਜੀ। ਟਾਈਮ ਕਾਫੀ ਹੋ ਗਿਆ ਸੀਗਾ ਜੀ ਮੈਨੂੰ ਸਬਜ਼ੀ ਬਣਾਉਂਦੇ ਅਤੇ ਘਿਓ ਗਰਮ ਕਰਦੇ। ਆਹ ਲਓ ਜੀ, ਇਹਦੇ ਵਿੱਚ ਮੈਂ ਪਾਣੀ ਪਾ ਲਿਆ ਅਤੇ ਹੁਣ ਇਹ ਮੈਨੂੰ ਦੁਬਾਰਾ ਪੁਣ ਕੇ ਰੱਖ ਲੂੰਗੀ। ਰਸੋਈ ਦੇ ਵਿੱਚ ਵੀ ਹਨੇਰਾ ਸ਼ੋਅ ਹੋ ਰਿਹਾ ਜੀ, ਬੱਦਲ ਜ਼ਿਆਦਾ ਸੀਗਾ, ਇਸ ਕਰਕੇ ਐਂ ਲੱਗ ਰਿਹਾ ਵੀ ਹਨੇਰਾ ਹੋ ਗਿਆ ਹੁੰਦਾ ਜਿਵੇਂ। ਟਾਈਮ ਤਾਂ 5 ਕੁ ਵਜੇ ਸੀਗੇ ਸ਼ਾਮ ਦੇ। ਐਸ਼ਵੀਰ, ਮੈਂ ਤੁਹਾਨੂੰ ਕਹਿ ਰਹੀ ਹਾਂ ਵਾਰ ਵਾਰ, ਸਕੂਲ ਦਾ ਕੰਮ ਕਰ ਲਓ ਬੇਟਾ, ਸਕੂਲ ਦਾ ਕੰਮ ਕਰ ਲਓ। ਫਿਰ ਰਾਤ ਨੂੰ ਹਨੇਰਾ ਹੋ ਜਾਂਦਾ, ਫਿਰ ਟੀਵੀ ਦੇਖਣ ਲੱਗ ਜਾਂਦੇ, ਫਿਰ ਕੰਮ ਨਹੀਂ ਹੁੰਦਾ।